ਸੋ ਤਪ ਸਥਾਨ ਦੀ ਤੁਹਾਨੂੰ ਮਹਿਮਾ ਦੱਸ ਰਹੇ ਹਾਂ ਜੀ। ਸੋ ਗੱਲਬਾਤ ਵੀ ਕਰ ਰਹੇ ਹਾਂ। ਸੋ ਬਾਬਾ ਲਾਲ ਜੀ ਦੇ ਸੇਵਕ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਭਾਜੀ, ਇਸ ਸਥਾਨ ਦਾ ਜਿਹੜਾ ਮਹਿਮਾ ਕੀ ਇਹ ਉਹ ਦੱਸਦੇ ਵੀ ਬੜਾ ਡੂੰਘਾ ਇਤਿਹਾਸ ਹੈ ਜੀ।
ਹਾਂਜੀ।
ਕੀ ਕਹੋਗੇ ਇਹਦੇ ਬਾਰੇ?
ਇਹ ਸਤਿਗੁਰੂ ਬਾਬਾ ਲਾਲ ਜੀ ਲਾਹੌਰ ਦੇ ਲਾਗੇ ਕਸੂਰ ਸ਼ਹਿਰ ਦੇ ਰਹਿਣ ਵਾਲੇ ਸਨ। ਉਹ ਛੋਟੀ ਉਮਰ ਚੋਂ, ਬਾਰਾਂ ਸਾਲ ਦੀ ਉਮਰ ਚੋਂ ਘਰੋਂ ਸਾਧੂ ਮੱਤ ਦੇ ਵਿੱਚ ਹੀ ਸਾਧੂਆਂ ਦੇ ਨਾਲ ਹਰਿਦੁਆਰ ਚਲੇ ਗਏ। ਉੱਥੋਂ ਘੁੰਮਦੇ ਘੁਮਾਉਂਦੇ ਦਤਾਰਪੁਰ, ਰਾਮਪੁਰ, ਬਹਿਰਾਮਪੁਰ, ਉੱਥੋਂ ਹੁੰਦੇ ਹੋਏ ਕਲਾਨੌਰ ਆ ਗਏ।
ਜੀ।
ਕਲਾਨੌਰ ਉਹਨਾਂ ਇਕਾਂਤ ਜਗ੍ਹਾ ਵੇਖ ਕੇ ਇੱਥੇ ਡੇਰਾ ਲਾ ਲਿਆ। ਇੱਕ ਮਹੀਨੇ ਦੇ ਬਾਅਦ, ਦਸ ਦਿਨ ਦੇ ਬਾਅਦ ਉਹ ਅਲੋਪ ਹੋ ਗਏ ਕਿ ਕਿਰਨ ਨਦੀ 'ਚ। ਉਹਨਾਂ ਨੇ ਇੱਥੇ ਚੁਰਾਸੀ ਸਾਲ ਤਪ ਕੀਤਾ। ਚੁਰਾਸੀ ਸਾਲ ਤੋਂ ਬਾਅਦ ਨਿਕਲੇ ਤੇ ਇੱਥੇ ਬੱਚੇ ਡੰਗਰ ਚਾਰਦੇ, ਬਜ਼ੁਰਗ ਵੀ ਚਾਰਦੇ ਹੁੰਦੇ ਸੀ। ਉਹਨਾਂ ਵੇਖਿਆ ਕਿ ਇਹ ਬਾਬਾ ਜੀ ਜਿਹੜੇ ਪਹਿਲਾਂ ਇੱਥੇ ਆਏ ਹਨ, ਇਹ ਅਲੋਪ ਹੋ ਗਏ ਸੀ। ਉਹ ਬਜ਼ੁਰਗ ਵੀ ਉਦੋਂ ਬਜ਼ੁਰਗ ਹੋ ਗਏ, ਮੁੰਡਾ ਜਿਹੜਾ।
ਜਿਹੜੀ ਤੁਹਾਡੇ ਪਿੱਛੇ ਕਿਰਨ ਨਦੀ, ਇਸੇ ਵਿੱਚ ਹੀ?
ਹਾਂ, ਤੇ ਮਹਾਰਾਜ ਤੇ ਚੁਰਾਸੀ ਸਾਲ ਰਹੇ ਇਹਦੇ ਵਿੱਚ ਹੀ, ਕਿਰਨ ਨਦੀ 'ਚ। ਤੇ ਉਹਨਾਂ ਕਹਿੰਦੇ ਬਾਬਾ ਲਾਲ ਜੀ ਨੇ। ਤੇ ਬੱਚੇ ਕਹਿੰਦੇ ਬਾਬੇ ਦਾ ਸਰੀਰ ਗਲ ਗਿਆ। ਤੇ ਉਹਨਾਂ ਨੇ ਕਿਹਾ ਵੀ ਬੇਟਾ ਕੋਈ ਬਾਤ ਨਹੀਂ, ਚੋਲਾ ਬਦਲ ਲੈਂਦੇ ਹਾਂ। ਚੋਲਾ ਬਦਲਣ ਯੋਗ ਵਿਧੀ ਨਾਲ ਕਾਇਆ ਕਲਪ ਕੀਤੀ ਤੇ ਉਹ ਫਿਰ ਉਹ ਸਰੀਰ ਉਹਨਾਂ ਨੇ ਇੱਥੇ ਛੱਡ ਦਿੱਤਾ ਤੇ ਆਪ ਸੋਲਾਂ ਸਾਲ ਦੇ ਬਾਲਕ ਬਣ ਗਏ।
ਅੱਛਾ ਜੀ, ਬਾਲ ਉਮਰ ਚ ਆ ਗਏ।
ਹਾਂ, ਬਾਲ ਉਮਰ 'ਚ ਆ ਗਏ। ਤੇ ਬਾਅਦ ਦੇ ਵਿੱਚ ਉਹਨਾਂ ਦੇ ਇੱਥੇ ਰਹੇ ਦਸ ਪੰਦਰਾਂ ਦਿਨ, ਤੇ ਉਦੋਂ ਬਾਅਦ ਆ ਉੱਥੋਂ ਚ ਸਾਧੂ ਆ ਗਏ ਤਿੰਨ ਲੈਣ ਵਾਸਤੇ ਉਹਨਾਂ ਨੂੰ। ਪਹਿਲਾਂ ਲੈਂਦੇ ਤੋਂ ਪ੍ਰੀਖਿਆ ਸੀ ਉਹਨਾਂ ਦੀ, ਤੇ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਬਹੁਤ ਭਗਤੀ ਵਾਲ ਕਰਨੀ ਵਾਲੇ ਸੰਤ ਨੇ, ਤੇ ਉਹ ਉਹਨਾਂ ਦੇ ਚੇਲੇ ਬਣ ਗਏ। ਉਹਨਾਂ ਦਾ ਨਾਂ ਸੀ ਧਿਆਨ ਦਾਸ, ਗੁਰਮੁਖ ਦਾਸ ਤੇ ਜਗਦੀਸ਼ ਦਾਸ।
ਠੀਕ ਹੈ ਜੀ।
ਉਹ ਉਹਨਾਂ ਨੂੰ ਕਹਿੰਦੇ ਵੀ ਉੱਥੇ ਇਕਾਂਤ ਜਗ੍ਹਾ ਹੈਗੀ ਹੈ ਧਿਆਨਪੁਰ ਬਾਗ ਆ, ਤੇ ਉੱਥੇ ਡੇਰਾ ਸਾਡੇ ਨਾਲ ਮਹਾਂਪੁਰਸ਼ੋ ਚਲੋ। ਉਹ ਉਹਨਾਂ ਨੂੰ ਨਾਲ ਲੈ ਗਏ। ਨਾਲ ਲੈ ਗਏ ਤੇ ਉੱਥੇ ਜਦੋਂ ਉਹਨਾਂ ਨੇ ਆਸਣ ਲਾ ਲਿਆ ਬਾਗ ਦੇ ਵਿੱਚ, ਤੇ ਉਹ ਲਾਗੇ ਲਾਗੇ ਪਿੰਡਾਂ ਦੇ ਵਿੱਚ ਜਗਦੀਸ਼ ਦਾਸ ਜਿਹੜਾ ਸੀ ਉਹ ਗਜਾ ਕਰਨ ਵਾਸਤੇ ਲੰਗਰ ਮੰਗਣ ਜਾਂਦਾ ਹੁੰਦਾ ਸੀ, ਦੁੱਧ, ਰੋਟੀਆਂ, ਸਬਜ਼ੀ ਲਿਆ ਕੇ ਸੰਗਤ ਨੂੰ ਵੀ ਖਵਾਉਣਾ, ਆਪ ਵੀ ਖਾਣਾ, ਤੇ ਮਾੜਾ ਮੋਟਾ ਕੀਰਤਨ ਵੀ ਹੁੰਦਾ ਸੀ, ਸਤਸੰਗ।
ਬਿਲਕੁਲ।
ਕੁਝ ਸਮਾਂ ਬੀਤਿਆ ਤੇ ਉਹ ਦੁੱਧ ਲੈਣ ਗਿਆ, ਉਹਨਾਂ ਕੇ ਜੱਗ ਕਰਨਾ ਹੈ। ਤੇ ਗਾਈਂ ਦਾ ਬਛੜਾ ਅਗਲੇ ਬੰਨੇ ਮਰਿਆ ਹੋਇਆ ਸੀ। ਜਦੋਂ ਮਾਤਾ ਕੋਲ ਦੁੱਧ ਮੰਗਿਆ ਉਹਨਾਂ ਨੇ, ਉਹਨਾਂ ਕਿਹਾ ਮਾਤਾ ਨੇ ਵੀ ਬਛੜਾ ਮਰ ਗਿਆ ਗਾਈਂ ਦਾ ਤੇ ਦੁੱਧ ਬਾਬਾ ਜੀ ਨਹੀਂ। ਉਹਨਾਂ ਨੇ ਆਪਣੇ ਲੋਟੇ ਵਿੱਚ ਇੰਨਾ ਜਲ ਦਾ ਛੱਟਾ ਮਾਰਿਆ ਤੇ ਵੱਛਾ ਉੱਠ ਕੇ ਦੁੱਧ ਪੀਣ ਲੱਗ ਪਿਆ। ਕਹਿੰਦੇ ਮਾਤਾ ਵੱਛਾ ਤੇਰਾ ਮਰਿਆ ਨਹੀਂ, ਸੋ ਗਿਆ। ਤੇ ਉਹ ਦੁੱਧ ਚਵਾ ਕੇ ਧਾਰ ਕੱਢੀ ਤੇ ਦੁੱਧ ਲੈ ਕੇ ਆਪਣੇ ਡੇਰੇ ਤੇ ਆ ਗਏ। ਇੱਕ ਸਾਲ ਬੀਤ ਗਿਆ ਤੇ ਮੰਮਣੀ ਪਿੰਡ ਦਾ ਮੁੰਡਾ ਲੰਬੜਦਾਰ ਦਾ ਸੀ, ਉਹ ਮਰ ਗਿਆ ਸੀ। ਉਹ ਜਿਹਦੀ ਮਾਤਾ ਦਾ ਜਿਹੜੀ ਮਾਤਾ ਦਾ ਵੱਛਾ ਜੀਂਦਾ ਕੀਤਾ ਸੀ ਨਾ, ਉਹ ਮਾਤਾ ਵੀ ਉੱਥੇ ਮਸੋਸ ਤੇ ਗਈ ਸੀ।
ਅੱਛਾ ਜੀ।
ਹਾਂਜੀ। ਤੇ ਉਹਨਾਂ ਨੇ ਕਿਹਾ ਵੀ ਬਾਬਾ ਲਾਲ ਜੀ ਉਹਨਾਂ ਦਾ ਚੇਲਾ ਜਗਦੀਸ਼ ਦਾ ਸਾਡਾ ਵੱਛਾ ਉਹਨਾਂ ਨੇ ਜੀਂਦਾ ਕੀਤਾ ਸੀ, ਤੁਹਾਡਾ ਪੁੱਤਰ ਵੀ ਉਹਨੇ ਜੀਂਦਾ ਕਰਨਾ, ਤੁਸੀਂ ਰੋਵੋ ਨਾ। ਉਹ ਚੁੱਕ ਕੇ ਬੱਚਾ ਆਪਣਾ ਬਾਬਾ ਲਾਲ ਜੀ ਦੀ ਕੁੱਲੀ ਕੋਲ ਆ ਗਏ ਬਾਗ 'ਚ। ਉਹਨਾਂ ਕਿਹਾ ਬੇਟਾ ਮਰਨਾ ਸੱਚ ਆ, ਜੀਣਾ ਝੂਠ ਆ। ਹਾਂ ਢਿੱਲਾ ਮੱਠਾ ਹੁੰਦਾ ਅਸੀਂ ਦਵਾ ਦਾਰੂ ਕਰ ਦਿੰਦੇ, ਪਰੰਤੂ ਇਹ ਅਸੀਂ ਕੁਦਰਤ ਦੇ ਨਿਯਮਾਂ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੇ।
ਬਿਲਕੁਲ,
ਇੰਨੇ ਚ ਨੂੰ ਮਾਤਾ ਉੱਚੀ ਉੱਚੀ ਰੋਣ ਲੱਗ ਪਈ ਵੀ ਤੁਸੀਂ ਵੱਛਾ ਜਿੰਦਾ ਕੀਤਾ ਤੇ ਤੁਸੀਂ ਮੇਰਾ ਪੁੱਤਰ ਕਿਉਂ ਨਹੀਂ ਜਿੰਦਾ ਕਰਦੇ?
ਹਾਂ, ਬਿਲਕੁਲ।
ਉਹ ਕਹਿੰਦੇ ਜੀ ਇਹ ਕੰਮ ਹੋ ਨਹੀਂ ਸਕਦਾ। ਉਹ ਕਹਿੰਦੇ ਜਗਦੀਸ਼ ਦਾਸ ਨੇ ਕੀਤਾ ਜਿਹੜਾ ਸੇਵਾ ਇਕੱਠੀ ਕਰਨ ਜਾਂਦਾ। ਉਹ ਉਹ ਕਹਿੰਦੇ ਆ ਲੈਣ ਦਿਓ ਉਹਨੂੰ, ਪੁੱਛ ਲੈਂਦੇ ਹਾਂ ਭਈ ਤੂੰ ਜਗਦੀਸ਼ ਦਾਸ ਇਹ ਕੰਮ ਕੀਤਾ?
ਹਾਂ,
ਉਹ ਕਹਿੰਦੇ ਹਾਂ ਜੀ, ਮੈਂ ਵੱਛਾ ਜਿੰਦਾ ਕੀਤਾ ਮਹਾਰਾਜ। ਤੇ ਉਹਨਾਂ ਕਿਹਾ ਫਿਰ ਜੇ ਕੀਤਾ ਤੇ ਫਿਰ ਇਹਨੂੰ ਹੀ ਕਰ।
ਇਹਨੂੰ ਜਿੰਦਾ ਕਰ।
ਉਸੇ ਤਰ੍ਹਾਂ ਹੀ ਉਹਨਾਂ ਨੇ ਫਿਰ ਰੱਬ ਰੱਬ ਕੀਤਾ, ਜਲ ਦਾ ਛਿੱਟਾ ਮਾਰਿਆ ਤੇ ਵੱਛਾ ਜਿੱਦਾਂ ਰਾਜੀ ਹੋਇਆ ਸੀ ਉੱਦਾਂ ਹੀ ਉਹ ਬੇਟਾ ਵੀ ਰਾਜੀ, ਮਾਂ ਆਪਣੀ ਨੂੰ ਚੰਬੜ ਗਿਆ। ਤੇ ਉਹ ਕਹਿਣ ਲੱਗਾ ਵੀ ਬੇਟਾ ਤੂੰ ਸੌਂ ਗਿਆ, ਤੈਨੂੰ ਕੁਛ ਨਹੀਂ ਹੋਇਆ। ਉਹ ਬੜੇ ਖੁਸ਼ੀ ਖੁਸ਼ੀ ਬਾਬਾ ਲਾਲ ਜੀ ਦੇ ਕੋਲੋਂ ਆਪਣਾ ਬੱਚਾ ਲੈ ਕੇ ਆਪਣੇ ਘਰ ਚਲੇ ਗਏ। ਉਹ ਕੱਲਾ ਕੱਲਾ ਲੰਬੜਦਾਰ ਦਾ ਬੇਟਾ ਸੀ, ਪੰਜਾਹ ਕਿੱਲੇ ਉਹਨਾਂ ਦੀ ਪੈਲੀ ਸੀ। ਤੇ ਉਹ ਜਦੋਂ ਬੱਚਾ ਰਾਜੀ ਹੋਇਆ ਤੇ ਉਦੋਂ ਬਾਅਦ ਬਾਬਾ ਲਾਲ ਜੀ ਨੇ ਜਗਦੀਸ਼ ਦਾਸ ਨੂੰ ਕਿਹਾ ਵੀ ਇਹਦੀ ਜਗ੍ਹਾ ਤੈਨੂੰ ਜਾਣਾ ਪੈਣਾ, ਕਿਉਂਕਿ ਤੂੰ ਤੇ ਕੁਦਰਤ ਦੇ ਨਿਯਮ ਆਪਣੇ ਹੱਥ ਮਰਨਾ ਹਾਂ, ਇਸ ਤਰ੍ਹਾਂ ਨਹੀਂ ਹੋ ਸਕਦਾ।
ਵਿਧੀ ਦਾ ਵਿਧਾਨ ਹੀ ਬਦਲਤਾ।
ਫਿਰ ਉਹਨਾਂ ਕਿਹਾ ਨਹੀਂ ਜਗਦੀਸ਼ ਦਾਸ, ਤੇਰਾ ਦੋਸ਼ ਨਹੀਂ, ਗੱਦੀ ਯਾਰ ਹੋਣੀ ਸੀ।
ਬਿਲਕੁਲ ਬਿਲਕੁਲ।
ਹਾਂ, ਇੰਨੀ ਗੱਲ ਜਦੋਂ ਹੋਈ ਤੇ ਜਗਦੀਸ਼ ਦਾਸ ਕੁਝ ਸਮੇਂ ਦੇ ਬਾਅਦ ਉਹਦਾ ਨੀਲਾ ਰੰਗ, ਹੱਥ ਕੰਬਣ ਲੱਗ ਪਏ। ਉਹਨਾਂ ਕਿਹਾ ਵੀ ਕੋਈ ਬਹੁਤ ਤਕਲੀਫ, ਉਹਨਾਂ ਆਪਣੀ ਛਾਤੀ ਨਾਲ ਲਾ ਲਿਆ। ਉਹਨਾਂ ਕਿਹਾ ਕੋਈ ਡਰਨ ਦੀ ਲੋੜ ਨਹੀਂ, ਤੂੰ ਬੜੇ ਆਰਾਮ ਨਾਲ ਸਤਯੁਗ ਦੇ ਵਿੱਚ ਜਾਏਂਗਾ ਬਕੁੰਠ 'ਚ, ਤੇ ਕੁਝ ਸਮਾਂ ਅਸੀਂ ਵੀ ਇੱਥੇ, ਅਸੀਂ ਵੀ ਤੇਰੇ ਕੋਲ ਆ ਜਾਣਾ। ਉਹ ਜਗਦੀਸ਼ ਦਾਸ ਨੂੰ ਉੱਥੋਂ ਫਿਰ ਜਾਣਾ ਪਿਆ। ਉਹਨੂੰ ਫਿਰ ਉਹਨਾਂ ਨੇ ਕਿਹਾ ਵੀ ਤੈਨੂੰ ਮੂੰਹ ਮੰਗੀ ਮੁਰਾਦ ਦਿੰਦੇ ਹਾਂ ਅਸੀਂ, ਭਈ ਤੇਰੀ ਜਿਹੜੀ ਸਮਾਧੀ ਤੇ ਚਾਰ ਐਤਵਾਰ ਲੇਪ ਫੇਰੇਗਾ, ਉਹਨੂੰ ਮੂੰਹ ਮੰਗੀ ਮੁਰਾਦ ਮਿਲੇਗੀ।
ਪੁੱਤਰ ਪ੍ਰਾਪਤੀ ਉੱਥੇ ਹੁੰਦੀ ਹੈ।
ਹਾਂ, ਪਰ ਉਹ ਉੱਥੇ ਲੇਪ ਫੇਰਦਾ ਨਹੀਂ, ਉੱਥੇ ਫਿਰ ਗਿਆ ਹੁੰਦਾ ਆਪਣੇ ਆਪ।
ਅੱਛਾ, ਇਹ ਇਹ ਬੜੀ ਮਹਿਮਾ ਚੱਲਦੀ ਹੈ ਵੀ ਉੱਥੇ ਆਪਣੇ ਆਪ ਕਹਿੰਦੇ ਫਿਰਿਆ ਹੁੰਦਾ ਜੀ।
ਜਿਹਨੂੰ ਹਾਂ, ਤਿੰਨ ਦਿਨ ਤਿੰਨ ਐਤਵਾਰ ਫੇਰ ਲੈਂਦੇ, ਇੱਕ ਰਹਿ ਜਾਂਦਾ, ਅਗਲੇ ਬੰਨੇ ਸੋ ਜਾਂਦੇ ਲੋਕੀ ਗੇਟ ਦੇ ਕੰਪਲੀਟ। ਉਹ ਕਹਿੰਦੇ ਮੇਰੇ ਇੱਕ ਰਹਿ ਜਾਣਾ, ਮੈਂ ਕੰਪਲੀਟ ਕਰ ਲੈਣਾ, ਮੂੰਹ ਮੰਗੀ ਮੁਰਾਦ ਪਾਵਾਂਗਾ, ਪਰੰਤੂ ਉਹ ਅੱਗੇ ਫਿਰ ਗਿਆ ਹੁੰਦਾ, ਕੰਪਲੀਟ ਨਹੀਂ ਹੁੰਦਾ।
ਕੰਪਲੀਟ ਨਹੀਂ ਹੁੰਦਾ ਗੇਟ।
ਅਤੇ ਉਹ ਇੱਕ ਚੇਲਾ ਉਹਨਾਂ ਦਾ ਹੋਰ ਸੀ। ਉਹ ਬਾਅਦ ਦੇ ਵਿੱਚ ਰਾਜੇ ਨੂੰ ਪਤਾ ਲੱਗਾ ਵੀ ਜਿਹੜੇ ਬਾਬਾ ਲਾਲ ਜੀ ਇੰਨੇ ਚੇਲੇ ਉਹਨਾਂ ਦੇ ਇੰਨੇ ਸ਼ਕਤੀ ਵਾਲੇ, ਇਹਦੇ ਬਾਬਾ ਲਾਲ ਜੀ ਵਿਸ਼ਨੂੰ ਅਵਤਾਰ ਹੀ ਹੋਣਗੇ ਉਹ।
ਤੇ ਮਹਾਰਾਜ ਕਿੰਨੇ ਹੋਣਗੇ? ਬਿਲਕੁਲ ਬਿਲਕੁਲ
ਮਰਨ ਜਨਮ ਦੁੱਖ ਜਾਏ, ਉਹ ਮਰਨ ਜੀਣ ਦੇ ਚੱਕਰ 'ਚੋਂ ਰਹਿਤ ਸਨ। ਇਹ ਬਾਣੀ 'ਚ ਸ਼ਬਦ ਤੁਸੀਂ ਸੁਣਦੇ ਹੋ, ਮਰਨ ਜਨਮ ਦੁੱਖ ਜਾਏ ਕਹਿੰਦੇ ਆ ਨਾ ਬਾਬੇ।
ਬਿਲਕੁਲ ਜੀ ਬਿਲਕੁਲ। ਕਹਿੰਦੇ ਕਹਿੰਦੇ ਸੱਚਾਈ ਹੈ ਜੀ।
ਹਾਂਜੀ ਹਾਂਜੀ। ਉਦੋਂ ਬਾਅਦ ਆ ਜੀ ਇਹ ਜਦੋਂ ਧਿਆਨ ਦਾਸ ਉਹਨਾਂ ਨੂੰ ਉਹਨਾਂ ਜਿੱਦ ਕੀਤੀ ਆ ਕੇ ਵੀ ਤੁਸੀਂ ਜਗਦੀਸ਼ ਦਾਸ ਨੂੰ ਇੱਦਾਂ ਤਕੜਾ ਰੁਤਬਾ ਦੇ ਦਿੱਤਾ ਅਤੇ ਮੈਨੂੰ ਕੀ ਦਿੱਤਾ, ਮੈਂ ਵੀ ਤਾਂ ਤੁਹਾਡਾ ਪੁੱਤਰ ਹੀ ਚੇਲਾ।
ਬਿਲਕੁਲ।
ਉਹਨਾਂ ਕਿਹਾ ਤੇਰੇ ਨਾਂ 'ਤੇ ਨਗਰ ਦਾ ਨਾਂ ਧਿਆਨ ਦਾ, ਧਿਆਨਪੁਰ।
ਵਾਹ ਜੀ, ਧਿਆਨ, ਬਿਲਕੁਲ।
ਹਾਂ, ਧਿਆਨ, ਹਾਂਜੀ।
ਜੈ ਬਾਬਾ ਲਾਲ।
ਬਿਲਕੁਲ।
ਫਿਰ ਇੱਕ ਉਹਨਾਂ ਦਾ ਚੇਲਾ ਹੋਰ ਸੀ, ਉਹਦਾ ਨਾਂ ਗੁਰਮੁਖ ਦਾਸ ਸੀ। ਉਹਨੇ ਬੜੀ ਜਿੱਦ ਕੀਤੀ ਵੀ ਇਹਨਾਂ ਤੁਸੀਂ ਬੜੇ ਬੜੇ ਵੱਡੇ ਰੁਤਬੇ ਦਿੱਤੇ ਆ, ਮੈਨੂੰ ਕੀ ਦਿੱਤਾ ਜੇ ਤੁਸੀਂ?
ਤੇ ਮੈਨੂੰ
ਉਹਨਾਂ ਨੇ ਕਿਹਾ ਤੇਰਾ ਨਾਂ ਅੱਜ ਤੋਂ ਬਾਅਦ ਆ ਗੁਰਮੁਖ ਦਾਸ ਤੋਂ ਗੁਰਮੁਖ ਲਾਲ ਬਣਾ ਤਾ, ਤੂੰ ਲਾਲ ਬਣ ਗਿਆ, ਤੈਨੂੰ ਮੇਰੀ ਜੋਤ ਹੀ ਤੇਰੇ ਅੰਦਰ ਆ ਗਈ।
ਵਾਹ ਜੀ ਵਾਹ, ਠੀਕ ਹੈ ਜੀ,
ਉਹਨਾਂ ਨੂੰ ਗੁਰਗੱਦੀ ਦੇ ਦਿੱਤੀ ਉਹਨਾਂ ਨੇ।
ਕਿਆ ਹੀ ਬਾਤ ਹੈ ਜੀ।
ਉਹਨਾਂ ਨੇ ਕਿਹਾ ਵੀ ਤਿੰਨ ਸੌ ਸਾਲ ਮੈਂ ਜੀ ਹਾਂ, ਤਿੰਨ ਸੌ ਸਾਲ ਤੂੰ ਦਿਆਂਗਾ। ਇਹਦਾ ਮਤਲਬ ਹੈ ਕਿ ਬਾਬਾ ਲਾਲ ਜੀ ਦੀ ਉਮਰ ਛੇ ਸੌ ਸਾਲ ਸੀ,
ਛੇ ਸੌ ਸਾਲ ਜਬ ਬਾਬਾ ਜੀ, ਵਾਹ ਜੀ ਵਾਹ।
ਉਮਰ ਛੇ ਸੌ ਸਾਲ ਸੀ, ਤਿੰਨ ਸੌ ਉਹਨੂੰ ਦਿੱਤੀ।
ਹੂੰ
ਉਹ ਮਰਨ ਜੀਣ ਦੇ ਚੱਕਰ 'ਚ ਨਹੀਂ ਸਨ, ਉਹ ਅਮਰ ਜੋਤ ਸੀ। ਉਹ ਹੁਣ ਵੀ ਇੱਥੇ ਨੇ, ਲੋਕਾਂ ਦੀ ਆਸਾਂ ਮੁਰਾਦਾਂ ਹੁੰਦੀਆਂ ਨੇ, ਤਾਂ ਹੀ ਗੱਡੀਆਂ ਲੈ ਕੇ ਦਿੱਲੀ, ਦੱਖਣ, ਬੰਬੇ, ਕਲਕੱਤੇ ਤੋਂ ਆਉਂਦੇ ਦੁਨੀਆ ਸਦਾਈ ਥੋੜ੍ਹੇ ਨੇ, ਕਰੋੜਾਂ ਰੁਪਈਏ ਖਰਚ ਕੇ ਡੰਗਰ ਲਾਉਂਦੇ।
ਪੂਰੀਆਂ ਹੁੰਦੀਆਂ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਜੀ, ਪ੍ਰਾਪਤੀ ਹੁੰਦੀ ਹੈ, ਕੋਈ ਜਾਂਦਾ ਜੀ।
ਹਾਂਜੀ, ਗੱਡੀਆਂ ਚਾੜ ਜਾਂਦੇ ਲੋਕੀ।
ਬਿਲਕੁਲ ਸੱਚ। ਚਾਰ ਜਣੇ ਚਾਰ।
ਇਹਦਾ ਮਤਲਬ ਉਹਨਾਂ ਪੈਂਹਠ ਸਾਲ ਸੱਤਰ ਸਾਲ ਦੀ ਉਮਰ 'ਚ ਬੇਟਾ ਨਹੀਂ ਤੇ ਭਰਾ ਉੱਥੋਂ ਗੱਦੀ ਮਿਲ ਜਾਂਦਾ, ਬੌਲੀ 'ਤੇ ਇਸ਼ਨਾਨ ਕਰਿਆ, ਬਾਬਾ ਲਾਲ ਜੀ ਦੀ ਬੌਲੀ ਹੈ।
ਹਾਂ।
ਅਤੇ ਉਹ ਜਿਹੜਾ ਹੈਗਾ ਸੀ ਇਹਨਾਂ ਦਾ ਗੁਰਮੁਖ ਦਾਸ, ਉਹਦੇ ਨਾਂ 'ਤੇ ਮੰਦਿਰ ਬਣਿਆ ਉੱਥੇ ਅਤੇ ਬਾਬਾ ਲਾਲ ਜੀ ਦੇ ਲਾਗੇ ਹੀ।
ਹੂੰ। ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਉਹਨਾਂ ਨੇ ਕਿਹਾ ਸੀ ਵੀ ਜਿਹੜਾ ਮੇਰੇ ਇੱਥੇ ਦਰਸ਼ਨ ਕਰੇਗਾ, ਤੁਹਾਡੇ ਵੀ ਦਰਸ਼ਨ ਜੇ ਨਹੀਂ ਕਰੇਗਾ, ਉਹਦੀ ਯਾਤਰਾ ਸੰਪੂਰਨ ਨਹੀਂ ਹੋਏਗੀ, ਸਫਲ ਨਹੀਂ ਹੋਏਗੀ।
ਸਫਲ ਨਹੀਂ ਹੋਏਗਾ, ਹਾਂ।
ਉਹਨਾਂ ਨੂੰ ਬਾਬਾ ਲਾਲ ਹੀ ਉਹਨਾਂ ਬਣਾ ਦਿੱਤਾ। ਇਹਦਾ ਮਤਲਬ ਕਿ ਉਹ ਆਪਣੀ ਮਰਜ਼ੀ ਨਾਲ ਅਲੋਪ ਹੋਏ।
ਬਿਲਕੁਲ ਜੀ, ਬਿਲਕੁਲ।
ਅਪ ਫਿਰ ਇੱਕ ਸਮਾਧੀ ਇਹ ਆ, ਇੱਕ ਸਮਾਧੀ ਉਹ ਆ।
ਹੂੰ।
ਉਹ ਹੁਣ ਵੀ ਉੱਥੇ ਇੱਥੇ ਨੇ, ਉਹ ਰਹਿ ਜਿੰਨਾ ਚਿਰ ਮਰਜ਼ੀ ਰਹਿ ਸਕਦੇ।
ਰਹਿ ਸਕਦੇ।
ਹਾਂ
ਇਹਦਾ ਮਤਲਬ ਵੀ ਜਿਹੜੇ ਯਾਤਰੂ ਧਿਆਨਪੁਰ ਆਉਂਦੇ ਆ ਜੀ, ਉਹ ਕਲਾਨੌਰ ਵੀ ਮੱਥਾ ਟੇਕਦੇ ਆ ਕੇ।
ਹਾਂ, ਉੱਥੇ ਜਾਂਦੇ ਨੇ ਅਤੇ ਮਹਾਰਾਜ ਸੁੰਦਰ ਰਾਮਦਾਸ ਜੀ ਕਹਿੰਦੇ ਵੀ ਉਹ ਵੀ ਮੰਦਰ ਤਪ ਸਥਾਨ, ਅਸਲ ਗੱਦੀ ਉਹ ਹੀ ਹੈ, ਸਾਰਾ ਤਪ ਉਹਨਾਂ ਦਾ ਉੱਥੇ ਹੀ ਹੈ ਅਤੇ ਤੁਸੀਂ ਜਾਓ।
ਹਾਂ, ਬਿਲਕੁਲ।
ਅਤੇ ਉਹ ਸੰਗਤ ਨਾਲ ਜੁੜ ਗਈ ਹੈ ਇਸ ਮੰਦਰ ਦੇ।
ਯਾਤਰਾ ਤਾਂ ਹੀ ਸਫਲ ਹੁੰਦੀ, ਮੈਂ ਸੁਣਿਆ ਵੀ ਹੈ ਨਾ, ਜਿਹੜਾ ਇੱਥੇ ਦਰਸ਼ਨ ਕਰਕੇ ਜਾਂਦਾ ਜੀ।
ਹਾਂ, ਹਾਂਜੀ ਹਾਂਜੀ, ਦਰਸ਼ਨ ਕਰਦਾ ਤਾਂ ਹੀ ਹੁੰਦੀ ਹੈ। ਅਤੇ ਬਾਕੀ ਇਹ ਬ੍ਰਹਮਪੁਰ ਜਦੋਂ ਗਏ ਨੇ, ਉਦੋਂ ਆਹ ਸ਼ਾਰਟਕਟ ਰਸਤੇ ਦੋਸਤਪੁਰ ਹੁੰਦੇ ਆ, ਦਰਾਂਗਲਾ, ਜੀਓ ਜਲਾਈ, ਸੋਹਣ, ਇਹਨਾਂ ਪਿੰਡਾਂ ਥਾਣੀ ਇੱਥੇ ਆਏ।
ਅੱਛਾ ਜੀ।
ਇਕਾਂਤ ਜਗ੍ਹਾ ਵੇਖ ਕੇ ਉਹ ਇਹਨਾਂ ਦੇ ਡੇਰਾ ਲਾਇਆ।
ਅੱਛਾ, ਇਹ ਬ੍ਰਹਮਪੁਰ ਸਾਈਡ ਤੋਂ।
ਹਾਂਜੀ, ਉਹ ਵੀ ਗੱਦੀ ਉਹਨਾਂ ਦੀ ਹੈ।
ਠੀਕ ਠੀਕ।
ਅਤੇ ਕਸੂਰ, ਹਾਂਜੀ, ਅਤੇ ਜਿਹੜਾ ਕਸੂਰ ਸ਼ਹਿਰ ਦੇ ਵਿੱਚ ਵੀ ਉਹਨਾਂ ਦਾ ਮੰਦਰ, ਉੱਥੇ ਉਹਨੂੰ ਲਾਲ ਪੀਰ ਨਾਲ ਲੋਕੀ ਮੰਨਦੇ ਨੇ।
ਬ੍ਰਹਮਪੁਰ ਵਾਲੀ ਲਾਲ ਪੀਰ ਨਾਲ ਮੰਨਦੇ ਆ, ਬਿਲਕੁਲ।
ਲਾਲ ਪੀਰ ਨਾਲ ਵੀ, ਲਾਲ ਪੀਰ ਨੂੰ ਤਾਂ ਦੇ ਲਾਲਾਂ ਵਾਲਾ ਪੀਰ, ਕਿਉਂਕਿ ਉਹ ਬੱਚੇ ਵੰਡਦੇ ਨੇ, ਪੁੱਤਰ ਵੰਡਦੇ ਨੇ, ਲਾਲਾਂ ਵਾਲੇ ਪੀਰ ਸਨ।
ਆ ਬਿਲਕੁਲ ਬਿਲਕੁਲ। ਅੱਜ ਵੀ ਧਿਆਨਪੁਰ ਦੇਖਿਆ ਅਸੀਂ, ਲੋਕੀ ਦੇਖੋ ਲਾਲ ਹੱਥ ਲਏ ਹੁੰਦੇ ਆ ਤੇ ਬੈਂਡ ਬਾਜਿਆਂ ਨਾਲ ਆਉਂਦੇ ਆ ਜੀ।
ਹਾਂ ਹਾਂ ਹਾਂਜੀ, ਉਹ ਕਸੂਰ ਸ਼ਹਿਰ ਦੇ ਵਿੱਚ ਇਹਨਾਂ ਨੂੰ ਅਸੀਂ ਕਿੱਥੇ ਚੱਲੇ ਹਾਂ? ਆਪਣੇ ਪੀ ਬਾਬੇ ਪੀਰ 'ਤੇ ਚੱਲੇ ਹਾਂ, ਪੀਰ ਕਹਿ ਕੇ ਮੰਨਦੇ ਆ। ਕਸੂਰ ਸ਼ਹਿਰ ਆ ਉਹ ਪਾਕਿਸਤਾਨ 'ਚ।
ਆ ਮੁਸਲਮਾਨ ਸਮੁਦਾਇ ਜਿਹੜਾ ਵਾ ਪੀਰ ਕਹਿੰਦਾ ਜੀ, ਲਾਲ ਪੀਰ।
ਹਾਂ, ਹੁਣ ਉੱਥੇ ਵੀ ਲੰਗਰ ਲੱਗਦੇ, ਇਸੇ ਤਰ੍ਹਾਂ ਹੀ ਉੱਥੇ ਵੀ ਮੇਲੇ ਬੈਂਡ ਬਾਜੇ ਨਾਲ ਲੋਕੀ ਆਪਣੇ ਪੁੱਤਰ ਮੰਗਦੇ ਨੇ, ਦਾਤਾਂ ਮੰਗਦੇ ਨੇ।
ਬਿਲਕੁਲ।
ਇਹ ਬਾਬਾ ਲਾਲ ਜੀ ਖੁੱਲ੍ਹੀਆਂ ਵੰਡੀ ਜਾਂਦੇ ਨੇ, ਇੱਥੇ ਵੀ ਵੰਡਣ ਦੇ ਨੇ ਧਿਆਨਪੁਰ, ਉੱਥੇ ਵੀ ਵੰਡਣ ਦੇ, ਹਰ ਜਗ੍ਹਾ ਵੰਡਦੇ ਨੇ।
ਖੁੱਲੀਆਂ ਵੰਡੀ। ਵਾਹ ਜੀ ਵਾਹ।
ਸਤਿਗੁਰੂ ਜੈ ਸ਼੍ਰੀ ਬਾਬਾ ਲਾਲ।
ਸਤਿਗੁਰੂ ਜੀ।
ਜੈ ਸ਼੍ਰੀ ਬਾਬਾ ਲਾਲ ਜੀ।
ਸੋ ਇਹ ਦੇਖੋ ਗੱਲਬਾਤ ਕਰ ਰਹੇ ਸੀ ਭਾਜੀ ਨੇ ਬੜੇ ਵਿਸਥਾਰ ਨਾਲ ਜਿਹੜੀ ਹੈ ਜੀ ਬਾਬਾ ਲਾਲ ਜੀ ਦੀ ਪੂਰੀ ਜਿਹੜੀ ਤੁਹਾਨੂੰ ਕਹਾਣੀ ਦੱਸੀ ਆ, ਔਰ ਇੱਕ ਇੱਕ ਸ਼ਬਦ ਜਿਹੜਾ ਦੱਸਿਆ ਭਾਈ ਨੇ ਬਿਲਕੁਲ ਸੱਚ ਵਾ ਜੀ, ਬਿਲਕੁਲ ਸੱਚਾਈ ਆ। ਤੁਸੀਂ ਗ੍ਰੰਥ ਜਦੋਂ ਅਧਿਐਨ ਕਰੋਗੇ, ਗ੍ਰੰਥਾਂ ਵਿੱਚ ਵੀ ਸਾਰਾ ਕੁਝ ਇਹੀ ਲਿਖਿਆ ਦਾ ਵਾ ਜੀ, ਇਹ ਚੀਜ਼ਾਂ ਲਿਖੀ ਦੀਆਂ ਵਾ।
ਇਹੋ ਹੀ ਕੋਈ ਜਨਮ ਸਿੰਦਾ ਹੇਕਾ ਭਾਈ ਲਾਉਂਦੇ ਨੇ, ਜਨਮ ਮਰਨ ਦੁੱਖ ਜਾਏ, ਮਰਨ ਜੀਂਦੇ ਉਹ ਚੱਕਰ ਚਲੇ।
ਸੋ ਸੱਚਾਈ ਨੇ ਕਿਤੇ ਨਾ ਕਿਤੇ ਜੀ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ। ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।